ਸੋ ਇਹ ਗਰੰਟੀਆਂ ਨੇ ਜੀ ਬਜਟ ਜਿਹੜਾ ਕਿ ਅਸੀਂ ਅਗਲੇ ਸਾਲ ਚ ਆਹ ਆਹ ਕਰਨਾ ਹੈ, ਅਸੀਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਹੈ। ਜਦੋਂ ਕਿਸੇ ਘਰ 'ਚ ਨੌਕਰੀ ਮਿਲਦੀ ਹੈ ਸਪੀਕਰ ਸਾਹਿਬ, ਜਦੋਂ ਕਿਸੇ ਘਰ 'ਚ ਸਰਕਾਰੀ ਨੌਕਰੀ ਮਿਲਦੀ ਹੈ, ਉਸ ਘਰ ਦੇ ਵਿੱਚ ਜਨਰੇਸ਼ਨ ਜਾਂ ਤੁਸੀਂ ਕਹੋ ਪੀੜ੍ਹੀ ਬਦਲ ਜਾਂਦੀ ਹੈ। ਕਿਸੇ ਉਸ ਘਰ ਦੀ ਭੈਣ ਨੂੰ ਜਾਂ ਉਸ ਘਰ ਦੀ ਧੀ ਨੂੰ ਨੌਕਰੀ ਮਿਲ ਗਈ ਸਰਕਾਰੀ, ਕਿ ਕਿਵੇਂ ਬਦਲ ਜਾਂਦਾ ਹੈ ਕਿ ਅੱਗੇ ਮੁੰਡਾ ਵੀ ਜਦੋਂ ਉਹਦਾ ਵਿਆਹ ਹੋਊਗਾ, ਮੁੰਡਾ ਵੀ ਸਰਕਾਰੀ ਨੌਕਰੀ ਵਾਲਾ ਹੋਊਗਾ, ਵੱਡਾ ਘਰ ਹੋਊਗਾ। ਕਿਸ ਤਰ੍ਹਾਂ ਇੱਕ ਲੈਵਲ ਚੇਂਜ ਹੋ ਜਾਂਦਾ ਹੈ ਆਉਣ ਵਾਲੀਆਂ ਜਨਰੇਸ਼ਨਾਂ ਦਾ ਇੱਕ ਨੌਕਰੀ ਨਾਲ। ਸੋ ਇਸ ਕਰਕੇ ਮੈਂ ਕਹਿਣਾ ਕਿ ਅਸੀਂ ਜੋ ਕਹਿੰਦੇ ਹਾਂ ਉਹੀ ਕਰਦੇ ਹਾਂ। ਮੈਂ ਆਹ ਲੈ ਕੇ ਆਇਆ ਜੀ, ਪੂਰਾ ਇਹਦੇ ਚ ਡਿਟੇਲ ਹੈ। 39,880 ਪਲੱਸ 457 ਉਸ ਦਿਨ ਹੋ ਗਈਆਂ, 40,437 ਨੌਕਰੀਆਂ ਹੋ ਗਈਆਂ ਜੀ। ਹਰੇਕ ਡਿਪਾਰਟਮੈਂਟ ਦਾ ਅੰਕੜਾ ਦਿੱਤਾ ਹੋਇਆ ਜੀ ਕਿ ਹੋਮ ਅਫੇਅਰਸ ਐਂਡ ਜਸਟਿਸ ਚ 7103 ਨੇ, ਪਾਵਰ ਦੇ ਵਿੱਚ 4499 ਨੇ, ਅਸੀਂ 4500 ਨਹੀਂ ਲਿਖਿਆ, 4499 ਨੇ। ਇੱਕ ਕਈ ਮਹਿਕਮੇ 'ਚ ਇੱਕ ਵੀ ਹੈਗੀ ਹੈ, ਦੋ ਵੀ ਹੈਗੀਆਂ। 2487 ਨੌਕਰੀਆਂ ਕੱਲ ਨੂੰ ਦੇ ਰਹੇ ਹਾਂ ਜੀ। 2487 ਕੱਲ ਨੂੰ ਨੇ, ਜਿਹਦੇ ਚੋਂ ਹੋਮ ਡਿਪਾਰਟਮੈਂਟ ਪੁਲਿਸ ਦੇ ਵਿੱਚ 1750 ਨੇ ਜੀ ਕਾਂਸਟੇਬਲ। ਕੱਲ ਨੂੰ ਲੱਡਾ ਕੋਠੀ ਚ ਫੰਕਸ਼ਨ ਹੈ ਸੰਗਰੂਰ ਜੀ। ਸੋਸ਼ਲ ਸਿਕਿਉਰਿਟੀ ਚ 205, ਰੈਵਨਿਊ ਡਿਪਾਰਟਮੈਂਟ ਚ 39, ਐਕਸਾਈਜ਼ ਐਂਡ ਟੈਕਸੇਸ਼ਨ ਚ 60, ਲੋਕਲ ਗਵਰਨਮੈਂਟ 421, ਫਾਇਰਮੈਨ ਅੱਗ ਬੁਝਾਊ ਜਿਹੜੇ ਡਿਪਾਰਟਮੈਂਟ ਆ ਉਹਦਾ ਜਿਹੜਾ ਅਮਲਾ ਹੁੰਦਾ ਹੈ, ਕਾਰਪੋਰੇਸ਼ਨ ਚ 4, ਟੈਕਨੀਕਲ ਐਜੂਕੇਸ਼ਨ ਚ ਹੋਸਟਲ ਸੁਪਰਟੈਂਡੈਂਟ 8। 2487 ਕੱਲ ਨੂੰ ਦੇ ਰਹੇ ਹਾਂ।